ਅੱਜ ਕੀ ਕਹਿਣਾ ਚਾਹੁੰਗਾ ਜਿਸ ਦਾ ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗੇ ਜੀ ਉਹ ਤੁਹਾਡਾ ਨਾਮ ਤੁਹਾਡਾ ਨਾਮ ਸਰ ਜੀ ਮੇਰਾ ਨਾਮ ਕਿ ਮੇਰਾ ਨਾਮ ਬਲਿਸ਼ੰਦਰ ਹੈ ਤੁਹਾਡੇ ਬੇਟੇ ਦਾ ਕੀ ਨਾਮ ਉਹਦਾ ਨਾਮ ਅਮਰਪਾਲ ਹੈ ਅਮਰਪਾਲ ਤੇ ਕਤਲ ਲੱਗਦਾ ਹਾਂਜੀ ਕੀ ਕਹਿਣਾ ਚਾਹੁੰਦੇ ਜਿਹੜੇ ਉਹਨਾਂ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ ਉਹਨਾਂ ਬਾਰੇ ਮੈਨੂੰ ਤਾਂ ਕੋਈ ਪਤਾ ਨਹੀਂ ਹੈਗਾ ਇਲਜ਼ਾਮ ਲੱਗੇ ਆ ਮੈਂ ਤਾਂ ਮੀਡੀਆ 'ਚ ਹੀ ਦੇਖਿਆ ਜੀ ਜੀ ਕੀ ਉਹਨਾਂ ਨੇ ਕਤਲ ਕੀਤਾ ਜਾਂ ਕਿ ਨਹੀਂ ਕੀਤਾ ਇਸ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ अच्छा लास्ट टाइम कदो कदी कर ताल्ल गल्ल बात हुंदी है 31 तारीख ਨੂੰ ਜੀ ਪਹਿਲੀ ਤਰੀਕ ਨੂੰ ਘਰ ਹੋ ਗਿਆ 31 ਤਰੀਕ ਤੇ ਘਰੇ ਸੀਗਾ ਤੇ ਪਹਿਲੀ ਤਰੀਕ ਨੂੰ ਮੈਂ ਕੰਮ ਤੇ ਚਲੇ ਗਿਆ ਤੇ ਮੇਰੇ ਬਾਬਰੋਂ ਉੱਥੇ ਲਿਆ ਗਿਆ ਤੇ ਹੁਣ ਦੁਬਾਰਾ ਤੁਹਾਡੇ ਧਿਆਨ ਚ ਹੈਗਾ ਇਸ ਤਰ੍ਹਾਂ ਦਾ ਮਾਮਲਾ ਕਿ ਕੰਚਨ ਕੁਮਾਰੀ ਨਾਲ ਕੋਈ ਗੱਲਬਾਤ ਹੋਈ ਹੈ ਨਹੀਂ ਜੀ ਮੈਂ ਨੋ ਨਹੀਂ ਅਸਿਕਾਰ ਨੂੰ ਪਤਾ ਕੋਈ ਉਹਦੇ ਨਾਲ ਕੀ ਉਹਦਾ ਚੱਲਦਾ ਸੀ ਕੀ ਨਹੀਂ ਚੱਲਦਾ ਸੀ ਕੀ ਸੀ ਹੀ ਗੱਲਬਾਤ ਤੇ ਕੀ ਨਹੀਂ ਸੀ ਤੁਹਾਡੇ ਨਾਲ ਕਦੇ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਗੱਲਬਾਤ ਕੀਤੀ ਨਹੀਂ ਮੈਂ ਇਸ ਵਾਰ ਹੋਣ ਵਾਲੇ ਮਸਲੇ ਤੋਂ ਮੈਨੂੰ ਕੋਈ ਪਤਾ ਨਹੀਂਗਾ ਇਹ ਦੂਸਰੀ ਵਾਰੀ ਉਹ ਹੋਈ ਸੀ ਗੱਲ ਨਹੀਂ ਉਹ ਕੁੜੀ ਘਰੇ ਆਈ ਸੀ ਪਤਾ ਨਹੀਂ ਉਹ ਮਾਗੀ ਮੂਗੀ ਮਾ ਕੇ ਗਏ ਸੀ 아니 ਪੈਸੇ ਕੁਝ ਦਿੱਤੇ ਸੀ ਉਹਨੂੰ ਤੇ ਉਹ ਤੋਂ ਪਤਾ ਨਹੀਂ ਬਾਅਦ ਤੋਂ ਇਹ ਕਰਕੇ ਸੀ ਆਦਾ ਸਿਸਟਮ ਤੇ ਉਸ ਤੋਂ ਬਾਅਦ ਇਹ ਆਈ ਕੁੜੀ ਸੀ ਇਹ ਇਹ ਕੁੜੀ ਪਤਾ ਨਹੀਂ ਇਹ ਸੀ ਕਿ ਮੈਨੂੰ ਸੁਣਿਆ ਵੀ ਕੋਈ ਕੁੜੀ ਮਗਲਾ ਆਈ ਸੀ ਜੀ ਬੰਦੇ ਜਿਹੜੇ ਹਾਂ ਮਾਫੀ ਮੰਗ ਕੇ ਜੀ ਹੋਰ ਹੋ ਸਕਦਾ ਕੌਣ ਸੀ ਉਹ ਜਿਹੜੇ ਰਸਤ ਚ ਲਿੱਤੇ ਨੇਗੇ ਇਹ ਕਦੇ ਆਏ ਨਹੀਂ ਤੁਹਾਡੇ ਘਰੇ ਇਹ ਜੀ ਪਿੰਡੋਂ ਹੀ ਆ ਮੁੰਡਾ ਹੁਣ ਗਵਾੜ ਮੱਥੇ ਆ ਕਈ ਵਾਰੀ ਆ ਵੀ ਜਾਂਦਾ ਸੀਗਾ ਤੇ ਦੂਜਾ ਮੁੰਡਾ ਤਾਂ ਉਹ ਹਰੀਆਂ ਦਾ ਮੂੰਹ ਨਹੀਂ ਮੈਂ ਨਹੀਂ ਘਰੇ ਮਿਲਣਾ ਆਉਂਦੇ ਨਹੀਂ ਨਹੀਂ ਮੈਂ ਤਾਂ ਦਿਨੇ ਘਰੇ ਨਹੀਂ ਆਉਂਦਾ ਜੀ ਮੈਂ ਤਾਂ ਰਾਤ ਨੂੰ ਜਾਣਾ ਨੇਰੇ ਹੋਏ ਅਸੀਂ ਤੁਸੀਂ ਕਹਿਣਾ ਚਾਹੁੰਦੇ ਕਾਫੀ ਇਲਜ਼ਾਮ ਲਾ ਰਹੇ ਨੇਗੇ ਗੰਬੀਰ ਤੁਹਾਡੇ ਬੇਟੇ ਦੇ ਸਾਡਾ ਬੇਟਾ ਇਹੋ ਜਿਹਾ ਲਿਆਮਾ ਵਾਲਾ ਹੈ ਸਹੀ ਸਹੀ ਹਾਂ ਬਿਲਕੁਲ ਜੇ ਤੁਸੀਂ ਇੱਕ ਕੰਮ ਕਰਦੇ ਹੋ ਮਹਾਰਾਜ ਮਿਸਤਰੀ ਕੰਮ ਕਰਦੇ ਤੇ ਤੁਹਾਡੇ ਵਕੀਲ ਸਾਹਿਬ ਕਿਹੜੇ ਨੇ ਸਾਡੇ ਕੀ ਸਾਹ ਖਾਰਾ ਸਾਹਿਬ ਕੋਲੇ ਆਏ ਜੀ ਅਸੀਂ ਇਹ ਕਰਨਗੇ ਆਈ ਤੁਹਾਨੂੰ ਸਭ ਦੋਣਗੇ ਹਾਂਜੀ ਹਾਂਜੀ ਖਾਰਾ ਸਾਹਿਬ ਕੋਲੇ ਆਏ ਸੀ ਕਾਗਜ਼ ਅੱਛੇ ਕਿ ਦੱਸੋ ਤੁਹਾਡਾ ਬੇਟਾ ਕਦੀ ਵਿਦੇਸ਼ ਚ ਗਿਆ ਸੀ ਤੇ ਇਸ ਤੋਂ ਪਹਿਲਾਂ ਕਾਫੀ ਚਿਰ ਪਹਿਲਾਂ ਗਿਆ ਸੀਗਾ ਜੀ ਕਿੱਥੇ ਗਿਆ ਸੀ ਪਤਾ ਨਹੀਂ ਮੈਂ ਸ਼ਾਇਦ ਮਲੇਸ਼ੀਆ ਕਿੰਦਾ ਹੀ ਗਿਆ ਸੀਗਾ ਕਾਫੀ ਚਿਰ ਪਹਿਲਾਂ ਪਰ ਧੱਕੇ ਧੱਕੇ ਖਾ ਕੇ ਰਲ-ਕੁਲ ਕੇ ਆ ਗਿਆ ਸੀ ਥੋੜਾ ਜਿਹਾ ਰੋਜ਼ਗਾਰ ਸਰਕਾਰ ਵਾਸਤੇ ਗਿਆ ਸੀ ਆਪ ਦੇ ਕੋਈ ਆ ਗਿਆ ਸੀ ਹਾਂ ਹਾਂ ਉਹ ਤਾਂ ਬਾਣੇ ਦੇ ਵਿੱਚ ਸੀ ਕਿ ਉਹਦਾ ਦਮਾਲਾ ਸੇ ਆ ਗਿਆ ਹਾਂ ਜੀ ਬਾਣੇ ਜੀ ਸੀ ਬਾਣੇ ਚ ਤਾਂ ਬਹੁਤ ਸ਼ੁਰੂ ਤੋਂ ਆਈ ਟਿੱਕਾ ਹੁੰਦਾ ਹੀ ਤੇ ਉਹ ਕਿਸੇ ਜਿਹੜਾ ਏਜੰਟ ਹੁੰਦਾ ਉਹਨੇ ਤੇ ਜਾਏਗਾ 파ਰਕਾਂ ਵਾਸਤੇ ਪਰ ਉੱਥੇ ਕੋਈ ਹੋਰ ਸੀਗਾ ਕੋਈ ਮੱਛੀ ਮੱਛੀ ਦਾ ਕੰਮ ਕੋਈ ਹੈ ਉਹ ਕਰਦਾ ਨਹੀਂ ਸੀ ਕਰਵਾਣੀ ਕਰਦੇ ਆ ਹਾਂ ਜੀ ਹਾਂ ਜੀ ਠੀਕ ਕਰੋ ਕੰਮ ਸੀਗਾ